ਪਤਾ ਨੀ ਕਿੱਥੇ ਈ। ਤੇ ਮੈਂ ਕਦੋਂ ਦੀ ਆਖਣ ਡਈ ਆ ਤੇ ਨਿਆਣੀ ਬਾਹਰ ਤੁਰੀ ਫਿਰਦੀ, ਜੇ ਕਿਸੇ ਚੀਜ਼ ਦੇ ਥੱਲੇ ਆ ਜੇ ਤੇ ਅੰਦਰ ਵੜੀ ਨੀ ਰਹਿੰਦੀ, ਨਿਕਲਦੀ ਨੀ ਬਾਹਰ। ਹੈਂ, ਪੁੱਛਦੀ ਇਹਨੂੰ ਮੈਂ ਭਲਾ। ਆ ਵੇ ਬੈਠੀ ਆਰਾਮ ਨਾਲ। ਹੈਂ ਪ੍ਰੀਤ, ਤੂੰ ਬੈਠੀ ਆ ਤੇ ਨਿਆਣਿਆਂ ਦਾ ਤੇ ਕਮ ਸੇ ਕਮ ਧਿਆਨ ਰੱਖ ਲਿਆ ਕਰ।
ਦੀਦੀ, ਤੁਸੀਂ ਚੱਲ ਗਏ ਸੈਰ ਕਰਨ, ਤੁਹਾਨੂੰ ਨਹੀਂ ਪਤਾ ਵੀ ਕੰਮ ਕਹਿ ਗਏ।
ਮੈਂ ਤੈਨੂੰ ਆਵਾਜ਼ ਦੇ ਕੇ ਗਈ। ਮੈਂ ਮੱਝ ਚੋ ਕੇ ਰੱਖ ਕੇ ਗਈ। ਸਬਜ਼ੀ 'ਚ ਕੜਛੀ ਮਾਰੀ ਹੈ ਕਿ ਨਹੀਂ?
ਮੈਂ ਨੀ ਮਾਰੀ ਸਬਜ਼ੀ 'ਚ ਕੜਛੀ।
ਹੋ ਹਾਏ ਨੀ, ਸਬਜ਼ੀ ਭਾਵੇਂ ਥੱਲੇ ਲੱਗ ਗਈ ਹੋਵੇ।
ਲੱਗਦੀ ਤੇ ਲੱਗ ਜੇ, ਮੈਂ ਕੀ ਕਰਾਂ? ਤੁਹਾਨੂੰ ਮੈਨੂੰ ਤੇ ਇਹ ਨੀ ਸਮਝ ਤੁਹਾਡਾ ਕੀ ਗਵਾਂਢਣ ਨਾਲ ਤੁਸੀਂ ਕੀ ਸਲਾਹ ਕਰਨੀ ਹੈ ਜਿਹੜੀ ਗਵਾਂਢਣ ਨਾਲ ਜਿਹੜੀ ਮੇਰੇ ਕੋਲ ਘਰ ਬਹਿ ਕੇ ਨਹੀਂ ਹੁੰਦੀ।
ਹਾਏ, ਤੂੰ ਪ੍ਰੀਤ ਗਲਤ ਸਮਝਦੀ ਆ।
ਕੰਮਾਂ ਵਾਲੀ ਤੁਹਾਡੀ ਭੈਣ ਆ, ਸਲਾਹ ਮਸ਼ਵਰੇ ਕਰਨ ਨੂੰ।
ਚੱਲ ਤੂੰ ਬਾਕੀ ਛੱਡ, ਤੂੰ ਨਿਆਣੀ ਦਾ ਤੇ ਧਿਆਨ ਰੱਖਦੀ ਆ ਆਪਦੀ ਦਾ।
ਮੈਨੂੰ ਕੀ ਪਤਾ ਕਿਹੜੇ ਵੇਲੇ ਚੱਲ ਗਈ।
ਜੇ ਉੱਥੇ ਬਾਹਰ ਕਿਸੇ ਚੀਜ਼ ਥੱਲੇ ਆ ਜਾਂਦੀ ਤੇ ਫੇਰ? ਬਾਹਰ ਤੁਰੀ ਫਿਰਨ ਡਈ। ਮੈਂ ਤੈਨੂੰ ਆਵਾਜ਼ਾਂ ਦੇ ਕੇ ਗਈ ਵੀ ਪ੍ਰੀਤ ਮੈਂ ਚੱਲੀ ਹੂੰ ਤੇ ਨਿਆਣਿਆਂ ਤੇ ਧਿਆਨ ਰੱਖੀਂ ਤੇ ਸਬਜ਼ੀ 'ਚ ਕੜਛੀ ਮਾਰੀਂ, ਫਿਰ ਤੂੰ ਅਸਲੋਂ ਹੱਦ ਕਰੀ ਜਾਨੀ ਆ।
ਦੀਦੀ, ਕੁੜੀ ਤੁਹਾਡੇ ਪਿੱਛੇ ਗਈ ਆ, ਤੁਸੀਂ
ਤੂੰ ਬਸ 24 ਘੰਟੇ ਬੈਠੀ ਹੁਣ ਪੱਖੀ ਬਸ ਚੱਲੀ, ਜੇ 2 ਮਿੰਟ ਬੱਤੀ ਕੀ ਚੱਲ ਜਾਂਦੀ, ਇਸੇ ਕਰਕੇ ਨੀ ਸਾਰਾ ਦਿਨ ਨਾ ਏਸੀ ਚਲਾਇਆ ਕਰ, ਨਾਲੇ ਤੇ ਸਰੀਰ ਕਮਜ਼ੋਰਾ ਹੋ ਜਾਂਦਾ ਵਾ।
ਗਰਮੀ ਆ, ਹੁਣ ਪੱਖੀ ਝੱਲੂੰਗੀ ਨਾ, ਹੁਣ ਹੱਥ
ਤੇ ਬਾਹਰ ਬਹਿ ਕੇ ਆਹੋ ਤੇ ਰੁੱਖਾਂ ਥੱਲੇ ਘੜੀ ਮੰਜੀ ਡਾਹਿਆ ਕਰ, ਪੱਖੀ ਝੱਲਿਆ ਕਰ ਤੇ ਨਾਲੇ ਕੁਛ ਨਾ ਕੁਛ ਕਰਿਆ ਕਰ। ਏਦਾਂ ਨੀ ਅਸਲੋਂ ਵੀ ਸਰਨਾ ਤੇਰਾ।
ਦੀਦੀ, ਮੇਰੀ ਤੁਹਾਡੇ ਨਾਲ ਬਣਨੀ ਨਹੀਂ ਹੈ। ਤੁਸੀਂ ਇੰਜ ਕਰੋ ਕਿ ਅੱਡ ਹੋ ਜਾਈਏ ਆਪਾਂ। ਆਪਾਂ ਰੋਜ਼ ਰੋਜ਼
ਨਹੀਂ, ਅੱਡ ਕੀ, ਦੋ ਤੇ ਕਿੱਲੀਆਂ ਵਾ ਤੇ ਕੀ ਅੱਡ ਹੋਵਾਂਗੇ? ਇੱਕੇ ਚੁੱਲ੍ਹੇ ਵੀ ਉਹੀ ਅੱਗ ਬਾਲਣੀ ਦੋਵਾਂ 'ਚ, ਖਰਚਾ ਕਿੱਥੇ ਜਾਂਦਾ ਆਪਣਾ?
ਕੋਈ ਨਹੀਂ, ਜਿੱਥੇ ਜਾਂਦਾ ਜਾਣ ਦੇ, ਜਿਨ੍ਹਾਂ ਦੇ ਕਿੱਲੇ
ਹੈਂ? ਇਹ ਤੇ ਕਿਤੇ ਮੁਰੱਬਾ ਥੋੜੀ ਆ। ਤੂੰ ਤੇ ਹੱਦ ਕਰਤੀ ਵੀ ਗਾੜੀ ਜਿਵੇਂ ਮੁਰੱਬਾ ਜਿਹੜਾ ਵੰਡਣਾ ਆਪਾਂ।
ਕੋਈ ਨਹੀਂ, ਜਿੰਨੀ ਆਊਗੀ ਮੇਰੇ
ਸਾਂਝਾ ਘਰ ਵਾ, ਕੁਛ ਬਣ ਜੂਗਾ।
ਰੋਜ਼ ਰੋਜ਼ ਲੜਨ ਨਾਲੋਂ ਤਾਂ ਚੰਗਾ ਹੀ ਆ, ਸਵਾਦ ਦੀ ਰੋਟੀ ਤੇ ਖਾ ਲਾਂਗੇ ਨਾ।
ਨਾ, ਅੱਗੇ ਤੈਨੂੰ ਸਵਾਦ ਦੀ ਰੋਟੀ ਨਹੀਂ ਜੁੜਦੀ। ਤੂੰ ਉਹਨੂੰ ਵੀ ਭੁੱਖਾ ਮਾਰੇਂਗੀ ਮੁੰਡੇ ਨੂੰ।
ਲੜਾਈ ਪੈਂਦੀ ਰੋਜ਼ ਸ਼ਾਮਾਂ ਨੂੰ ਲੜਾਈ।
ਨਿਆਣੇ ਬਾਅਦ ਚ ਨਿਆਣੇ ਵੀ ਤੂੰ ਭੁੱਖੇ ਮਾਰਨੇ ਆ।
ਕੋਈ ਨਹੀਂ, ਮੇਰੇ ਨਿਆਣੇ ਨਹੀਂ ਭੁੱਖੇ।
ਮੈਨੂੰ ਪਤਾ ਨਾ ਤੇਰਾ, ਤੇਰੇ ਤੋਂ ਤੇ ਆਪਦੀ ਪੱਕ ਕੇ ਨਹੀਂ ਖਾਧੀ ਜਾਣੀ ਤੇ ਤੂੰ ਬਾਕੀ ਟੱਬਰ ਨੂੰ ਕਿੱਥੋਂ ਦੇਣੀ ਰੋਟੀ?
ਦੇ ਦੇਣਗੇ, ਨਿਆਣੇ ਨਹੀਂ ਮੇਰੇ ਭੁੱਖੇ ਮਰਦੇ।
ਤੂੰ ਸਿਆਣੀ ਬਣ।
ਟੈਨਸ਼ਨ ਨਾ ਲਓ।
ਆ ਨਿਆਣੇ ਜਿੰਨਾ ਕੁ ਹੁਣ ਆਰਾਮ ਨਾਲ ਪੱਖੀ ਝੱਲਣ ਡਈ, ਨਿਆਣੇ ਭਾਵੇਂ ਕਿਸੇ ਚੀਜ਼ ਦੇ ਥੱਲੇ ਆ ਜਾਂਦੇ।
ਅੱਛਾ। ਮੇਰੇ ਨਿਆਣੇ ਦੀ ਤੁਹਾਨੂੰ ਬੜੀ ਫਿਕਰ ਹੈ ਤੇ ਗਵਾਂਢਣ ਨਾਲ ਗੱਲਾਂ ਕਿਤੇ।
ਤੇ ਮੈਨੂੰ ਦੱਸ, ਤੂੰ ਕਿਹੜੀ ਮੇਰੀ ਸ਼ਰੀਕਣੀ ਆ? ਤੂੰ ਵੀ ਤੇ ਮੇਰੀ ਭੈਣ ਹੀ ਹੈਗੀ ਤੇ ਮੇਰੀ ਭੈਣ ਵਾ ਨਾ।
ਡਿਉਢੀ ਚੋਂ ਆਈ ਗੱਲਾਂ ਕਰਨ। ਸ਼ਾਮਾਂ ਨੂੰ ਏਡੀਆਂ ਕਿਹੜੀਆਂ ਗੱਲਾਂ ਜਮਾ ਹੋ ਜਾਂਦੀਆਂ ਕਿ ਰੋਜ਼ ਸ਼ਾਮਾਂ ਨੂੰ ਸੈਰ ਕਰਨ ਜਾਣਾ ਤੇ ਐਂ ਢਿੱਡ ਫੋਲ ਕੇ ਆਉਣਾ ਹੁੰਦਾ ਤੁਸੀਂ।
ਹਾਏ, ਹੋਣੀ ਨੀ ਪ੍ਰੀਤ ਗੱਲ ਇਹਦੀ ਵੀ ਇਹ ਪਹਿਲਾਂ ਦੀ ਆ, ਅਸੀਂ ਪਹਿਲਾਂ ਵੀ ਜਾਂਦੀਆਂ ਨੀ, ਤੂੰ ਆਈ ਆ ਜਦੋਂ ਬਚਿੱਤਰ ਨੂੰ ਪੁੱਛੀ ਅਸੀਂ ਪਹਿਲਾਂ। ਤੂੰ ਤੇ ਆਖਣਾ ਮੈਨੂੰ ਗਰਮੀ ਲੱਗਦੀ, ਤੂੰ ਵੀ ਤੁਰ ਪੈਂਦੀ, ਮੈਨੂੰ ਕਿਹੜਾ ਸਵੇਰ ਤੋਂ ਤੂੰ ਗੁੱਸਾ ਨਾ ਕਰ, ਸਵੇਰ ਤੋਂ ਤੈਨੂੰ ਮੈਂ ਲੈ ਜਾਇਆ ਕਰੂੰ।
ਮਾਰੇ ਕਹਿ ਤਾ ਗਰਮੀ।
ਫਿਰ ਤੂੰ ਆਖਣਾ ਮੈਨੂੰ ਹਾਏ ਗਰਮੀ ਲੱਗਦੀ। ਲੈ ਬਸ, ਤੂੰ ਤੇ ਕਿਸੇ ਬੰਨੇ ਵੀ ਨੀ ਫਿਰ ਲੱਗਦੀ।
ਪਹਿਲਾਂ ਤੇ ਜਦੋਂ ਆਪਣੇ ਆਪ ਬੰਦਾ ਖੜੇ ਤੇ ਫੇਰ ਹੀ ਹੁੰਦਾ ਵਾ, ਕਿਹਾ ਤੇ ਕੀ ਕਿਹਾ, ਕਹਿ ਕੇ ਖੜਿਆ ਤੇ ਕੀ ਖੜਿਆ। ਹੁਣ ਨੀ ਮੈਂ ਜਾਣਾ ਤੁਹਾਡੇ ਨਾਲ, ਹੁਣ ਤੁਸੀਂ ਬਸ ਇਹ ਕਿ ਆਪਣਾ ਕਿੱਲਾ 1.5 ਕਿੱਲਾ ਆਉਂਦਾ ਅੱਡ ਕਰੋ, ਮੈਂ
ਜਿਹੜੀ ਅੱਡ ਦਾ ਵਾ ਨਾ, ਅੱਡ ਦਾ ਨਾ ਨਾਂ ਲੈ, ਤੂੰ ਸਿਆਣੀ ਬਣ।
ਸਿਆਣੀ ਨੀ।
ਇਕੱਠ ਚ ਕੁਛ ਥੋੜਾ ਬਹੁਤਾ ਬਣ ਜੂਗਾ।
ਨਹੀਂ ਦੀਦੀ, ਮੈਂ ਨਹੀਂ ਰਹਿਣਾ, ਮੁੱਕਦੀ ਗੱਲ ਮੁਕਾਓ, ਮੈਂ ਨਹੀਂ ਤੁਹਾਡੇ ਨਾਲ ਰਹਿਣਾ ਬਸ।
ਹਾਏ, ਤੇ ਜੇ ਕੋਈ ਬੇਗਾਨੀ ਹੁੰਦੀ ਫੇਰ ਪ੍ਰੀਤ ਕੀ ਕਰਦੀ? ਇਹਨਾਂ ਗੱਲਾਂ ਤੋਂ ਡਰਦੀ ਮੈਂ ਕਿਤੇ ਹੋਰ ਤੇਰਾ ਰਿਸ਼ਤਾ ਨਹੀਂ ਕੀਤਾ, ਮੈਂ ਨਹੀਂ ਆਪਣੇ ਘਰ ਹੀ ਲੈ ਆਵਾਂ ਮੈਂ।
ਕਮ ਸੇ ਕਮ ਅੱਡ ਹੋਣ ਲੱਗਿਆ ਵੀ ਮੈਨੂੰ ਸ਼ਰਮ ਆਉਂਦੀ ਵੀ ਕੀ ਕੀ ਲੋਕੀ ਆਖਣਗੇ, ਭੈਣ ਲਿਆ ਕੇ ਤੇ ਅੱਡ।
ਵੀ ਕਮ ਸੇ ਕਮ ਮੈਂ ਭੈਣ ਵਾਂ। ਆਹੋ, ਤੇ ਫੇਰ ਤੂੰ ਅੱਡ ਹੁੰਦਾ, ਮੈਂ ਵੇ ਕੰਮ ਸਾਰਾ ਕਰਦੀ, ਮੈਂ ਕਦੀ ਅੱਡ ਹੋਣ ਦਾ ਨਾਂ ਲਿਆ? ਤੈਨੂੰ ਆਖਿਆ ਮੈਂ ਅੱਡ ਕਰ ਦੇਣਾ?
ਦੀਦੀ, ਤੁਸੀਂ ਤੇ
ਪਹਿਲਾਂ ਥੋੜੀ ਬਹੁਤੀ ਮੱਤ ਤੇ ਸਿੱਖ ਲੈ, ਫੇਰ ਹੀ ਅੱਡ ਹੋਵੇਂਗੀ, ਕਿੱਦਾਂ ਰੋਟੀ ਪਾਣੀ ਪਕਾ ਕੇ ਦੇਵੇਂਗੀ?
ਕੋਈ ਨਹੀਂ।
ਤੂੰ ਤਾਂ ਸਾਰੀ ਦਿਹਾੜੀ ਏਸੀ ਥੱਲੇ ਨਹੀਂ ਉੱਠਿਆ ਜਾਂਦਾ। ਐ ਪੱਖੀ ਝੱਲ ਕੇ ਥੋੜੀ ਸਾਰਾ ਕੁਝ ਬਣ ਜਾਣਾ ਵਾ ਵੀ ਜੇ ਚੁੱਲ੍ਹੇ ਗਾੜੀ ਬਵੇਂਗੀ ਤੇ ਪੱਖੀ ਝੱਲੀ ਜਾਵੇਂਗੀ, ਜਿੱਥੇ ਬਵੇਂਗੀ ਪੱਖੀ ਝੱਲੀ ਜਾਵੇਂਗੀ।
ਦੀਦੀ, ਰੋਟੀ ਪਕਾ ਕੇ ਅਸੀਂ ਖਾਵਾਂਗੇ, ਤੁਸੀਂ ਸਾਡੀ ਟੈਨਸ਼ਨ ਨਾ ਲਓ।
ਨਹੀਂ, ਮੈਨੂੰ ਦੇਖਦਾ ਨਾ ਵੀ ਨਹੀਂ ਰੋਟੀ ਪੱਕਣੀ। ਤੂੰ ਏਦਾਂ ਨਾ ਕਰਿਆ ਕਰ, ਚੱਲ ਤੂੰ ਕਰ ਕੰਮ ਥੋੜਾ ਬਹੁਤਾ ਉੱਠ ਕੇ, ਸਬਜੀ ਸੁਬਜੀ ਵੇਖੋ ਭਾਵੇਂ ਥੱਲੇ ਲੱਗ ਗਈ ਹੋਵੇ, ਕਾਹਦੇ ਨਾਲ ਰੋਟੀਆਂ ਖਾਣੀਆਂ।
ਗੁਆਂਢਣ ਚਲ ਗਈ?
ਸਵੇਰ ਦੇ ਬਾਹਰ ਤੇ ਗੁਆਂਢਣ ਚਲੇ ਗਈ ਆਪਦੇ ਘਰੇ, ਗੁਆਂਢਣ ਨੇ ਘਰੇ ਹੀ ਚੱਲ ਜਾਣਾ ਸੀ। ਤੂੰ ਉਹਦਾ ਨਾ ਵਹਿਮ ਕਰਦੀ, ਮੈਂ ਤਾਂ ਤੇਰੀਆਂ ਹੀ ਗੱਲਾਂ ਕਰੀ ਜਾਣੀਆਂ ਉਹਦੇ ਨਾਲ ਕਿਤੇ।
ਆ ਤੇ ਇੱਥੇ ਬਹਿ ਕੇ ਕਰ ਲਿਆ ਕਰੋ ਨਾ ਮੇਰੇ ਸਾਹਮਣੇ, ਮੈਨੂੰ ਵੀ ਪਤਾ ਲੱਗੇ ਕੀ ਗੱਲਾਂ ਕਰਦੇ। ਤੁਸੀਂ ਤੇ ਬਾਹਰ
ਜੇ ਉਹ ਵਿਹੜੇ ਚ ਆਈ ਤੇ ਤੂੰ ਤਾਂ ਵੀ ਕਹਿ ਤਾ ਵੀ ਇਹ ਆਈ ਕਿਉਂ ਘਰੇ? ਉਹ ਘਰੇ ਆ ਕੇ ਬੈਠੀ, ਤੂੰ ਉਹਦੇ ਮੂੰਹ ਤੇ ਵੇਲਾ, ਸਿਆਣੀ ਬਿਆਣੀ, ਤੂੰ ਮੂੰਹ ਤੇ ਉਹਦੇ ਕਹਿ ਤਾ ਤੇ ਕਿੱਡਾ ਬੰਦਾ ਬੁਰਾ ਲੱਗਦਾ।
ਮੈਨੂੰ ਨਹੀਂ ਚੰਗੀ ਲੱਗਦੀ, ਬਸ ਗੱਲ ਮੁੱਕੀ।
ਚਲ ਉਹਨੂੰ ਵੀ ਮੈਂ ਕਹਿ ਦਿੰਦੀ ਵੀ ਚੱਲ ਨਾ ਆਇਆ ਕਰ, ਪਰ ਤੂੰ ਤੇ ਸਿਆਣੀ ਬਣ।
ਠੀਕ ਆ, ਮੈਂ ਬਣ ਜੂੰਗੀ ਸਿਆਣੀ, ਪਰ ਉਹਨੂੰ
ਨਿਆਣੇ ਨਿਊਣੇ ਥੋੜਾ ਬਹੁਤ ਸਾਂਭਿਆ ਕਰ, ਜ਼ਿਆਦਾ ਨਹੀਂ ਆ, ਥੋੜਾ ਥੋੜਾ ਹੀ ਕਰਿਆ ਕਰ ਕੰਮ। ਚੱਲ ਥੋੜਾ ਥੋੜਾ, ਜ਼ਿਆਦਾ ਤੇ ਤੈਨੂੰ ਮੈਂ ਅਜੇ ਡੰਗਰਾਂ ਡੁੰਗਰਾਂ ਦਾ ਤੈਨੂੰ ਮੈਂ ਆਂਦੀ ਨਹੀਂ ਵੀ ਕਿ ਚੱਲ ਕੋਈ ਨਹੀਂ, ਮੈਂ ਵੱਡੀ ਆਂ, ਆਪੇ ਕਰ ਲੈਨੀ ਆ।
ਹਾਂ, ਉਹਨੂੰ ਉਹ ਨਹੀਂ ਬਸ ਇੱਧਰ ਵੜਨੀ ਚਾਹੀਦੀ।
ਚੱਲ ਨਹੀਂ ਆਉਂਦੀ, ਉਹਨੂੰ ਮੈਂ ਕਹਿ ਦਿੰਨੀ।
ਨਾ ਆਪਣੇ ਘਰੋਂ ਲੜਾਈ ਮੁੱਕ ਜੂਗੀ।
ਚੱਲ ਉਹਨੂੰ ਮੈਂ ਕਹਿ ਦਿੰਨੀ ਆ ਵੀ ਉਹ ਨਹੀਂ ਆਉਂਦੀ। ਆ ਹੁਣ ਲਿਆਂਦੀਆਂ, ਨਵੀਆਂ ਲਿਆਂਦੀਆਂ ਚੱਪਲਾਂ?
ਹਾਂਜੀ।
ਅੱਛਾ, ਬਚਿੱਤਰ ਨੇ ਲਿਆ ਕੇ ਦਿੱਤੀਆਂ ਹੋਣੀਆਂ।
ਹਾਂਜੀ, ਉਹਨਾਂ ਲੈ ਕੇ ਦਿੱਤੀਆਂ।
ਨਿੱਕੀਆਂ ਨਹੀਂ ਭਲਾ ਤੇਰੇ ਪੈਰਾਂ ਨੂੰ?
ਠੀਕ ਆ, ਮਾੜੀਆਂ ਚੰਗੀਆਂ ਚ ਪੈਸੇ ਥੋੜੇ ਆ ਨਾ, ਇਸ ਕਰਕੇ ਮਾੜੀਆਂ ਚੰਗੀਆਂ ਅੜਾਈ।
ਤੇ ਤੂੰ ਮੈਨੂੰ ਦੱਸ ਕਹਿ ਦਿੰਦੀ, ਮੈਂ ਲੈ ਆਉਂਦੀ, ਵਧੀਆ ਥੋੜੀਆਂ ਲਿਆ ਦਿੰਦੀ, ਥੋੜੀਆਂ ਹੌਲੀਆਂ ਵਾ, ਨਾਲੇ ਉਹ ਨਿੱਕੀਆਂ ਲੈ ਆਂਦੀਆਂ।
ਕੋਈ ਨਹੀਂ, ਜਿੱਦਾਂ ਦੀ ਉਹਨਾਂ ਨੂੰ ਮਿਲੀਆਂ ਉਹਨਾਂ ਲਿਆਤੀਆਂ, ਜਦੋਂ ਮੈਂ ਕਿਤੇ ਜਾਊਂਗੀ ਫਿਰ ਲੈ ਆਊਂਗੀ। ਮੈਨੂੰ ਕੀ ਪਤਾ ਸੀ ਤੁਸੀਂ ਲਿਆ ਦੇਣੀਆਂ, ਫਿਰ ਮੈਂ ਤੁਹਾਨੂੰ ਕਹਿ ਦਿੰਦੀ।
ਆਹੋ, ਕੋਈ ਨਹੀਂ, ਮੈਂ ਲਿਆ ਦੂੰਗੀ ਤੈਨੂੰ। ਤੂੰ ਨਾ ਏਦਾਂ ਨਾ ਕਰਿਆ ਕਰ, ਆਪਾਂ ਭੈਣਾਂ ਭੈਣਾਂ ਵਾਂ, ਆਪਾਂ ਕਿਤੇ ਹੈ ਕਿਤੇ ਸਰੀਕੇ ਦਾ ਸਾਕ ਵਾ? ਹੈਂ, ਏਦਾਂ ਨਾ ਕਰਿਆ ਕਰ ਤੂੰ। ਚੱਲ ਕਰ ਉੱਠ ਕੇ ਥੋੜਾ ਬਹੁਤਾ ਕੰਮ, ਮੈਂ ਵੇਹਨੀ ਫਿਰ ਡੰਗਰਾਂ ਨੂੰ ਵੀ ਹੁਣ ਪੱਠੇ ਪੁੱਠੇ ਪਾਉਣੀ ਉਹਦੇ ਕੋਲੋਂ।
ਠੀਕ।
ਤੇ ਉਹਨਾਂ ਦੇ ਬਾਹਰ ਚਿੱਕੜ ਮਾਰਨਾ, ਝੋਨਾ ਲੱਗਣਾ, ਟਾਈਮ ਨਹੀਂ ਲੱਗਣਾ। ਤੇ ਮੈਂ ਕੋਈ ਨਹੀਂ ਤੇਰੇ ਲਾਗੋਂ ਚੁੱਲ੍ਹੇ ਦਾ ਅੱਗ ਉੱਗ ਬਾਲੀ ਆ, ਮੈਂ ਤੈਨੂੰ ਫੇਰ ਰੋਟੀਆਂ ਦਾ ਬਾਲ ਦੂੰਗੀ। ਆਹੋ, ਥੋੜਾ ਬਹੁਤਾ ਕਰ। ਤੇ ਉਹ ਮੈਂ ਫੜਦੀ ਆ ਵੀ ਨਿਆਣੀ ਫੇਰ ਤੂੜੀ ਵੱਲੇ ਚਲੇਗੀ। ਇੱਧਰ ਆ, ਚੱਲ ਅੰਦਰ। ਲਿਆ, ਉਹ ਕੁੜੀ ਫੇਰ ਬਾਹਰ ਚਲੇਗੀ। ਅਰਪਣ, ਇੱਧਰ ਆ, ਅੰਦਰ ਘਰੇ ਆ, ਆ ਜਾਓ। ਲਿਆ ਪਾਵਾਂ। ਇੱਕ ਇਹ ਹੀ, ਉਹ ਵਿਚਾਰਾ ਨਿਆਣਾ ਬਚਿੱਤਰ ਲੱਗਾ ਰਹਿੰਦਾ ਈ ਆ। ਮੇਰੇ ਵਾਲਾ ਮਾਸਟਰੀ ਕਰਕੇ ਬਾਹਰੋਂ ਤੇ ਤੋਰ ਆਉਂਦਾ ਵਾ। ਹੈਂ, ਇਹ ਨਹੀਂ ਨਿਆਣੇ ਲਾਗੋਂ ਇਹ ਵੀ ਕੱਖ ਨਹੀਂ ਕਰਦਾ। ਉਧਰੋਂ ਉਹ ਨਹੀਂ ਮੇਮ ਕੱਖ ਕਰਦੀ ਤੇ ਇਧਰੋਂ ਇਹ ਮੇਰੇ ਵਾਲਾ ਮਾਸਟਰ ਨਹੀਂ ਕੱਖ ਕਰਦਾ। ਦੋ ਨਿਆਣੇ ਪੜ੍ਹਾ ਕੇ ਤੇ ਆ ਜਾਂਦਾ ਈ। ਹੈਂ, ਇਹਦੀ ਮਾਸਟਰੀ ਦਾ ਕੀ ਭਾਅ ਭਾੜਾ, ਮਤਲਬ ਕਿ 10,000 ਰੁਪਈਆ ਸਾਰਾ ਝੁੰਗੇ ਚ ਲੈ ਕੇ ਆਉਂਦਾ।
ਤੇ ਘਰੇ ਬੰਦਾ ਵਾਹੀ ਨਾਲ ਕਰਾਵੇ, ਉਹ ਨਿਆਣਾ ਕੱਲਾ ਈ ਖਪਦਾ ਰਹਿੰਦਾ। ਹੈਂ? ਮੈਨੂੰ ਚੱਲ, ਜੇ ਇਹਨੇ ਘਰ ਦਾ ਕੰਮ ਈ ਨਹੀਂ ਸੀ ਕਰਨਾ, ਤੇ ਮੈਨੂੰ ਪਤਾ ਹੁੰਦਾ ਇਹ ਚਾਰ ਜਮਾਤਾਂ ਪੜ੍ਹੀ, ਇਹਨੂੰ ਮਾਸਟਰੀ ਕਰਾ ਦਿੰਦੀ, ਹੈਂ। ਤੇ ਆਹ ਮੇਰੇ ਵਾਲਾ ਮਾਸਟਰ ਐਵੇਂ ਈ ਵਿੱਚ ਮਾਸਟਰੀਆਂ ਕਰਦਾ ਫਿਰਦਾ ਬਾਹਰ, ਜਿਉਂ ਸਵੇਰ ਤੋਂ ਜਾਂਦਾ ਈ ਸ਼ਾਮਾਂ ਤੱਕ, ਟਿਫਨ ਤਿਆਰ ਕਰ ਦੋ, ਉਹ ਕਰ ਦੋ, ਨਾ ਕੋਈ ਕੰਮ ਤੇ ਪੱਥਰਾ ਧੱਕਾ। ਇੱਕ ਆਹ ਰੱਖਿਆ ਈ ਤੇ ਇਹ ਨੀ ਕੱਖ ਕਰਦਾ। ਮੈਂ ਆ ਲੈਣ ਦੇ ਮਾਸਟਰ ਨੂੰ, ਉਹਨੂੰ ਕਹਿੰਦੀ ਇਹਨੂੰ ਤੇ ਕੱਢ, ਇਹ ਵੀ ਰੋਟੀਆਂ ਦਾ ਖੌਅ ਵਾ। ਨਾ ਜੇ ਇਹਨੂੰ ਆਹਨੀ ਚੱਲ ਦਾਣਾ ਪਾ ਡੰਗਰਾਂ ਨੂੰ, ਕੋਈ ਕੰਮ ਇਹ ਵੀ ਨਹੀਂ ਕਰਦਾ। ਆਪਣੇ ਨਿਆਣੇ ਭਾਵੇਂ ਮਾਸਟਰ ਕੋਲ ਘਰੇ ਪੜ੍ਹਾਏ ਨਾ ਜਾਣ। ਮਤਲਬ ਕਦੀ ਕੋਈ ਭਾਅ ਨਹੀਂ ਕਿ 10 ਪੈਸੇ ਧੇਲੇ ਦਾ ਕੋਈ ਚੀਜ਼ ਹੀ, ਫਲ ਫਰੂਟ ਹੀ ਬਾਹਰੋਂ ਆਉਣਾ ਤੇ ਲਈ ਆਵਾਂ ਸ਼ਾਮਾਂ ਨੂੰ। ਸਹਿਜ ਨਾਲ ਮੂੰਹ ਚੁੱਕ ਕੇ ਲਿਆਓ ਪਾਣੀ ਤੇ ਲਿਆਓ ਰੋਟੀ, ਆ ਜਾਣਾ। ਬਾਹਰ ਵੀ ਮਾਸਟਰੀਆਂ ਕਰ ਛੱਡੀਆਂ ਤੇ ਘਰੇ ਵੀ ਮਾਸਟਰੀਆਂ ਹੀ ਕਰ ਛੱਡਦਾ। ਲਿਆ, ਮੈਂ ਡੰਗਰਾਂ ਜੋਗੀ। ਚੱਲ ਲਿਆ ਡੰਗਰ ਖੋਲ ਕੇ ਬੰਨ੍ਹ ਹੁਣ। ਮਾਸਟਰ ਵੀ ਆਉਣ ਵਾਲਾ, ਸ਼ਾਮਾਂ ਪੈ ਗਈਆਂ ਨਾ, ਹਜੇ ਤੱਕ ਡੰਗਰ ਖੁਰਲੀ ਤੇ ਬੱਧੇ ਆ। ਉਹਨੇ ਰੋਹਬ ਵੀ ਮਾਰ ਦੇਣਾ ਵਾ। ਲਿਆ ਵੀ ਭੌੜੇ ਨਾਲ ਢਾਹ ਦਾਂ। ਹੈਂ, ਉਹ ਵੀ ਸਵਾਣੀ ਆਂਦੀ ਵੀ ਅੱਡ ਹੋ ਜਾਣਾ। ਚਾਰ ਤੇ ਸੁੱਖ ਨਾਲ ਕਿੱਲੀਆਂ ਵਾ, ਤੇ ਕੀ ਕੀ ਆਊਗਾ ਵੰਡੇ ਤੇ ਕਿੱਥੇ ਕਿੱਥੇ ਬੰਨ੍ਹਣਗੇ, ਕੀ ਬਣੂਗਾ? ਉਹ ਭੋਰਾ ਪੰਛੀ ਬਾਅਦ ਚ ਉਹਨੂੰ ਵੀ ਨਾ ਰੋਟੀ ਦਊਗੀ, ਹੈਂ। ਮੈਨੂੰ ਪਤਾ ਨਾ ਇਹ ਤੋਂ ਨੀ ਪੱਕਣੀ ਰੋਟੀ ਇਹ। ਹੈਂ, ਵਾਹੀ ਦਾ ਕੰਮ ਰੁਕ ਜੂਗਾ ਸਾਡਾ, ਉਹਨੇ ਮਾਸਟਰੀ ਕਰਨ ਚੱਲ ਜਿਆ ਕਰਨਾ ਤੇ ਇਹ ਨਿਆਣਾ ਕੱਲਾ ਜੇ ਫਸਿਆ ਰਹਿੰਦਾ ਵਿਚਾਰਾ, ਕਹਿੰਦਾ ਕੱਖ ਨਹੀਂ। ਮੈਂ ਹੁਣ ਘਰ ਜਾ ਕੇ ਵੇਹਨੀ ਆ ਵੀ ਕੀ ਕਰਨ ਡਈ ਆ, ਕੁਛ ਕੀਤਾ ਵੀ ਆ ਰੋਟੀ ਪਾਣੀ ਕਿ ਫੇਰ ਬੈਠੀ ਆ। ਆਂਦੀ ਤੇ ਹੈਗੀ। ਚੱਲ ਪੁੱਤ, ਘਰ ਨੂੰ ਚੱਲੀਏ, ਆਓ ਹੁਣ ਘਰੇ ਚੱਲੀਏ, ਬਥੇਰਾ ਖੇਡ ਲਿਆ ਹਵੇਲੀ 'ਚ। ਲੈ ਆਵੀਂ ਘੜੀ ਕੁ ਨੂੰ ਖਾਣਾ, ਪਾ ਦੇਨੀ ਤੈਨੂੰ ਚੰਗਾ। ਆ ਜੀਂ, ਵੇਹਨੀ ਆ ਜਾ ਕੇ ਬਣਿਆ ਕਿ ਨਹੀਂ। ਆ ਜਾਵੀਂ, ਤੋਰ ਆਵੀਂ, ਤੂੰ ਵੀ ਨਾ ਇੱਥੇ ਬੈਠਾ ਰਵੀਂ। ਇਹ ਤੂੜੀ ਖਾ ਲਈ ਤੂੰ? ਆ ਪਤਾ ਨਹੀਂ ਗਲਾਸ ਕਿਹਦਾ ਈ। ਲਿਆ ਵੇਖਾਂ ਕੀ ਕਰਦੀ ਐ ਪ੍ਰੀਤ। ਤਾਂ ਪਤਾ ਨਹੀਂ ਆਵਾਜ਼ ਵੀ ਨਹੀਂ ਦੇਣ ਡਈ। ਪ੍ਰੀਤ ਆਂਦੀ ਤੇ ਹੈਗੀ ਸਬਜ਼ੀ ਬਣਾ ਦੇਨੀ ਆ। ਲੱਗਦਾ ਤੇ ਹੈਗਾ ਕੀ ਕੀ ਬਣਾਇਆ ਮੈਂ। ਬਣ ਗਈ ਸਬਜ਼ੀ, ਆ ਵੀ ਬਣ ਗਈ ਆ। ਦੁੱਧ ਨੂੰ ਉਬਾਲਾ ਵੀ ਦਵਾ ਗਈ ਆ, ਖਰੇ ਕਿੱਥੇ ਈ ਹੁਣ। ਮੈਂ ਪਾਣੀ ਪੀ ਲਾਂ ਘੁੱਟ। ਪ੍ਰੀਤ!
ਕਿਤੇ ਨਹੀਂ ਨਜ਼ਰ ਆਉਂਦੀ। ਮੇਰੇ ਖਿਆਲ ਲੱਗਦਾ ਨਹਾਉਣ ਗਈ ਹੋਣੀ ਆ। ਕੰਮ ਧੰਦਾ ਕਰਕੇ ਇਹ ਵੇਲੇ ਨਹਾਉਣ ਚੱਲ ਜਾਂਦੀ ਆ। ਲਿਆ ਮੈਂ ਨਾ ਉਹਨੂੰ ਦਿੰਨੀ ਆ ਸੂਟ। ਅੱਗੇ ਚੱਪਲਾਂ ਹੀ ਤੂੰ ਬਚਿੱਤਰ ਨੇ ਮਾੜੀਆਂ ਜਿਹੀਆਂ ਲਿਆਤੀਆਂ ਈ। ਤੇ ਦੱਸ ਤੂੰ ਉਹਨੂੰ ਸੋਹਣੀਆਂ ਬੜੀਆਂ ਚੱਪਲਾਂ ਲਿਆ ਕੇ ਦੇ। ਉਹਨੂੰ ਮੈਂ ਆਨੀ ਵੀ ਦੋ ਸੂਟ ਸਵਾ ਲੂਗੀ, ਮੈਂ ਇੱਕ ਸਵਾ ਲੈਨੀ ਆ, ਦੋ ਉਹਨੂੰ ਦੇ ਦੇਨੀ ਆ। ਸਵਾ ਲੂਗੀ ਸੋਹਣੇ ਬੜੇ। ਇਹਦੀ ਤੇ ਫਰਾਕ ਸੋਹਣੀ ਲੱਗਣੀ ਉਹਨੂੰ। ਆਹੋ, ਇਹਦੀ ਤੇ ਫਰਾਕ ਹੀ ਸੋਹਣੀ ਲੱਗੂਗੀ। ਵਧੀਆ ਵਾ। ਆ ਮੈਂ ਫਿੱਕਾ ਜਿਹਾ ਬਣਾ ਸਵਾ ਲੂੰਗੀ। ਹੈਂ, ਪਤਾ ਨਹੀਂ ਕਿਹਨੂੰ ਫੂਕ ਆਉਂਦੀ ਪੈਸੇ। ਆ ਵੇ 400-400 ਦੇ ਕਿੱਡੇ ਸੋਹਣੇ ਸੂਟ ਆਏ ਆ। ਹੈਂ, ਤੇ ਆਪ ਇੰਨੇ ਇੰਨੇ ਪੈਸੇ ਦੇ ਵੀ ਆਉਂਦੀ ਤੇ ਸੂਟ ਵੀ ਨਹੀਂ ਚੰਗੇ ਹੁੰਦੇ। ਭੈੜੇ ਜਿਹੇ ਪਾਈ ਫਿਰਦੇ, ਬੰਦਾ ਬੁਰਾ ਲੱਗਦਾ ਵਾ। ਹੌਲੀ ਹੌਲੀ ਖਰੇ। ਹਾਂ, ਆ ਜਾ, ਆ ਜਾਓ, ਆ ਜਾਓ। ਉਰੇ ਆ ਪੁੱਤ। ਇਹ ਚਾਚੀ ਭਲਾ ਤੇਰੀ ਕਿੱਥੇ ਗਈ ਆ? ਚਾਚੀ ਕਿੱਥੇ ਗਈ ਭਲਾ ਤੇਰੀ?
ਉਹ ਗਈ ਸੀ।
ਬਾਥਰੂਮ ਚ ਨਹੀਂ ਭਲਾ? ਉਧਰੋਂ ਆਈ ਆ? ਨਹਾਉਣ ਤੇ ਨਹੀਂ ਗਈ? ਅੱਛਾ, ਨਹਾਉਣ ਗਈ ਸੀ। ਅੱਛਾ, ਚੱਲ ਠੀਕ ਹੈ, ਤੂੰ ਅੰਦਰ ਚੱਲ ਜਾ ਫਿਰ। ਪਵਾਂ ਲੰਮੇ, ਆਉਂਦੀ ਆ ਤੇ ਦਿਖਾਉਣੀ ਆ, ਖੁਸ਼ ਹੋ ਜਾਣਾ ਇਹਨੇ। ਊਂ ਹੀ ਹੈ ਤੇ ਚੰਗੀ, ਵੈਸੇ ਹੀ ਐਂ ਹੀ ਮੈਂ ਚੱਲ ਨਿਆਣਾ ਸਿਆਣੀ ਅਜੇ ਉਮਰ ਆ, ਕੰਮ ਧੰਦਾ ਆਪੇ ਲੱਗ ਪਊ ਕਰਨ, ਟੈਨਸ਼ਨ ਜਿਹੀ ਤੇ ਹੁੰਦੀ ਆ।